ਅਗਰ ਤੁਸੀਂ ਬਦਲ ਜਾਓਗੇ ਤਾਂ ਸਭ ਕੁਝ ਤੁਹਾਡੇ ਲਈ ਬਦਲ ਜਾਊਗਾ। ਤੁਹਾਨੂੰ ਬਾਹਰ ਦੀ ਦੁਨੀਆ ਬਦਲਣ ਦੀ ਜ਼ਰੂਰਤ ਨਹੀਂ ਹੈ, ਬਸ ਆਪਣੇ ਅੰਦਰ ਨੂੰ ਬਦਲੋ। ਅਗਰ ਤੁਹਾਨੂੰ ਕੁਝ ਜ਼ਿਆਦਾ ਪਾਉਣਾ ਹੈ ਤਾਂ ਤੁਹਾਨੂੰ ਪਹਿਲਾਂ ਖੁਦ ਜ਼ਿਆਦਾ ਬਣਨਾ ਹੋਏਗਾ। ਕਦੀ ਵੀ ਆਸਾਨ ਹੋਣ ਦੀ ਦੁਆ ਮਤ ਕਰੋ, ਖੁਦ ਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰੋ। ਘੱਟ ਸਮੱਸਿਆਵਾਂ ਦੀ ਦੁਆ ਨਾ ਕਰੋ, ਜ਼ਿਆਦਾ ਸਕਿੱਲ ਸਿੱਖੋ ਤੇ ਖੁਦ ਤੇ ਕੰਮ ਕਰਨਾ ਸ਼ੁਰੂ ਕਰ ਦਿਓ। ਆਪਣੇ ਅੰਦਰ ਬਦਲਾਅ ਲਿਆਓ ਅਤੇ ਫਿਰ ਸਭ ਕੁਝ ਬਦਲ ਜਾਊਗਾ। ਸੋ ਹੇ ਆਲ, ਕਿਵੇਂ ਹੋ ਸਾਰੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਸੋ ਅੱਜ ਦੀ ਬਹੁਤ ਹੀ ਪਿਆਰੀ ਵੀਡੀਓ ਦੀ ਸ਼ੁਰੂਆਤ ਹੋਣ ਜਾ ਰਹੀ ਆ। ਪਹਿਲਾਂ ਮੈਂ ਕੁਝ ਮੋਟੀਵੇਸ਼ਨਲ ਸਪੀਚ ਕਰਨ ਦਾ ਸੋਚ ਰਹੀ, ਮਤਲਬ ਥੋੜ੍ਹਾ ਆਈਡੀਆ ਆਇਆ ਕਿ ਕੁਛ ਬੋਲਾਂ। ਸੋ ਮੇਰੇ ਮਨ 'ਚ ਕੋਈ ਥੋਟਸ ਆਏ, ਮੈਂ ਲਿਖੇ ਐਂਡ then ਮੈਂ ਉਹਨਾਂ ਨੂੰ ਬੋਲਤਾ। ਸੋ ਵੀਡੀਓ ਵਿੱਚ ਕੁਛ ਇਸ ਤਰ੍ਹਾਂ ਹੈ ਕਿ ਮੈਂ ਹੁਣ ਬਣਾਉਣ ਜਾ ਰਹੀ ਹਾਂ ਮਟਰ ਪਨੀਰ ਆਲੂ ਤਿੰਨਾਂ ਦੀ ਮਿਕਸ ਸਬਜ਼ੀ। ਸੋ ਇਹ ਸਭ ਕੱਟ ਲਏ ਹੋਏ ਨੇ। ਸਭ ਤੋਂ ਪਹਿਲਾਂ ਆਲੂ ਵਗੈਰਾ ਮਟਰ ਐਂਡ ਆਲ ਜਾਊਗਾ, then last 'ਤੇ ਪਨੀਰ ਪਾਵਾਂਗੇ। ਸੋ ਇਹ ਸਭ ਬਣ ਰਿਹਾ ਐਂਡ ਸਬਜ਼ੀ ਤੋਂ ਬਾਅਦ ਵਿੱਚ ਫਿਰ ਮੈਂ ਕੁਛ ਮੈਂ vegetables ਲੈ ਕੇ ਉਹਨਾਂ ਨੂੰ ਵਾਸ਼ ਕਰਨਾ ਐਂਡ then ਰਬਾਬ, ਬਾਰਿਸ਼ ਹੋ ਰਹੀ?
ਨਾ।
ਰੁਕ ਗਈ ਬਾਰਿਸ਼?
ਮੈਂ ਚੱਲ ਜਾਣਾ। ਮੈਂ ਚੱਲ ਜਾਣਾ।
ਤੁਸੀਂ ਕੀ ਕਰ ਰਹੇ ਹੋ? ਨੇਲ ਕਿੱਥੋਂ ਲਏ ਹੁਣ ਨੇ ਉਹ? ਔਰ ਇੱਧਰ ਰਬਾਬ ਬਾਲਕੋਨੀ 'ਚ ਖੜੀ ਹੋ ਕੇ ਆਪਣੀ ਫਰੈਂਡ ਨਾਲ ਗੱਲਾਂ ਬਾਤਾਂ ਕਰ ਰਹੀ, ਉਹ ਵੀ ਉੱਧਰ ਖੜੀ ਬਾਲਕੋਨੀ 'ਚ।
ਅੰਦਰ ਰੱਖ ਦੇ। ਲਓ ਅੰਦਰ ਤੇ ਮੈਂ ਕਿਹਾ ਸੀ ਅੰਦਰ ਰੱਖ ਦੇ। ਚੱਲ ਚੱਲ ਚੱਲ। ਇੱਕ ਨੰਬਰ, ਛੇ ਨੰਬਰ, ਸੱਤ ਮੇਰੀ ਨੰਬਰ, ਮੇਰੇ ਨੰਬਰ। ਨਹੀਂ, ਮੈਂ ਗਾਣਾ ਇੰਡੀਅਨ ਗਾਣਾ।
ਰਬਾਬ, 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 ਰਬਾਬ।
ਮੰਮਾ ਮੇਰੇ ਮੇ ਸਾ ਸਾਰੇ ਖੁਮਾ ਅਤੇ ਦਿਲ ਤੋੜ ਦੇ। ਸਾਰੇ ਮੇਰਾ ਹੋ ਗਏ ਮੇਰੇ ਮੇ
ਨੇ ਸਬਜ਼ੀ ਲਗਾਈ ਆ, ਉੱਥੋਂ ਅਸੀਂ ਲੈ ਕੇ ਆਏ ਲੋਟ ਆਫ ਸਬਜ਼ੀ। ਕਿਹੜੀ ਕਿਹੜੀ ਸਬਜ਼ੀ ਮੈਂ ਬਾਅਦ ਚੋਂ ਵਿਖਾਉਣੀ ਆ। ਬਾਬੜੀ ਆ ਗਈ ਸਕੂਲੋਂ, ਖਾ ਪੀ ਲਿਆ ਤੇ ਕਹਿੰਦੀ ਮੇਰੇ ਟੈਸਟ ਦੇਖੋ। ਟੈਸਟ ਨਹੀਂ, ਮਤਲਬ ਜੋ ਵੀ ਇਹਨੇ ਸਕੂਲ ਕੀਤਾ, because ਇਹਦਾ ਖਤਮ ਹੋ ਗਿਆ ਸਕੂਲ ਹੁਣ, ਤਾਂ ਜੋ ਲਾਸਟ ਉਹਨਾਂ ਨੂੰ ਜੋ ਕੁਛ ਇਹਨਾਂ ਨੇ ਕੀਤਾ ਹੁੰਦਾ ਪੂਰੇ ਸਾਲ ਦਾ, ਉਹ ਸਭ ਚੀਜ਼ ਮੈਂ ਕੀਤਾ, ਉਹ ਸਭ ਚੀਜ਼ਾਂ ਇਹਨਾਂ ਨੂੰ ਦਿੰਦੇ ਹੁੰਦੇ ਆ ਤੇ ਉਹ ਹੁਣ ਦਿਖਾਊਗੀ।
ਪੂਰੇ ਟੈਸਟ ਆ ਆ ਟੈਸਟ ਆ ਟੈਸਟ ਨਹੀਂ ਆ ਆ ਟੈਸਟ ਨਹੀਂ ਆ।
ਓਕੇ, ਕੀ ਹੈ ਦਿਖਾਓ? ਸਿਰ ਖਾਧਾ ਹੋਇਆ।
ਅਸਾ ਆਪ ਇੱਕ ਇੱਕ ਰੰਗ ਯਾਰ
Semaforo, traffic light, zebra crossing
ਇਹਦੇ ਪਿੱਛੇ। yes.
and ਕਿੰਨੀਆਂ ਕੁ ਚੀਜ਼ਾਂ, ਕਿੰਨਾ ਟਾਈਮ ਲੱਗੂਗਾ?
ਹੁਣ ਆਹ ਵਾਲੇ ਟੈਸਟ ਟੈਸਟ ਆਹ ਟੈਸਟ ਆ ਟੈਸਟ।
ਓਕੇ, ਟੈਸਟ ਹੋਇਆ।
ਆ ਮੈਂ ਕੀਤੇ।
ਹੂੰ ਹੂੰ
ਹਾਂ, ਪੂਰੇ ਮੈਂ ਕੀਤੇ ਆ।
Quadro, rectangle, okay, shapes ਨੇ ਆਲ ਆਲ ਸ਼ੇਪਸ ਵੀ ਸਿੱਖ ਲਈਆਂ ਰਬਾਬ ਨੇ।
ਇੱਕ ਮੈਂ ਅਗਲੇ
ਟ੍ਰੈਫਿਕ ਸਿਗਨਲ ਵੀ ਸਿੱਖ ਲਿਆ, ਸ਼ੇਪਸ ਵੀ ਸਿੱਖ ਲਈਆਂ। ਅਨਦਰ ਤੁਸੀਂ ਤੇ ਐਂ ਬੈਠੇ ਜਿੱਦਾਂ ਤੁਹਾਨੂੰ ਕੋਈ ਸਦਮਾ ਲੱਗ ਗਿਆ। ਸਰ, ਤੁਸੀਂ ਕੁਝ ਨਹੀਂ ਸਿੱਖਿਆ, ਕੁਝ ਨਹੀਂ ਸਿੱਖਿਆ। ਓਕੇ, को मैंने ज़िंदगी को सीखा है।
ਆ ਆ ਟੈਸਟ।
ਇਹ ਟੈਸਟ ਹੋਇਆ, ਇਹਦੇ ਸਾਰੇ ਟੈਸਟ ਹੋਏ, ਬਹੁਤ ਟੈਸਟ ਹੋਏ। ਕੁੜੀ ਵਿਚਾਰੀ ਸਾਰਾ ਸਾਲ ਪੜ੍ਹਦੀ ਪੜ੍ਹਦੀ ਕਿਤੇ।
ਮੰਮਾ, ਤੈਨੂੰ ਪਤਾ ਜਿਹੜੀ ਸਾਡੇ ਕੋਲ ਸਾਡੇ ਸਕੂਲ 'ਚ ਇੱਕ ਸਟੋਰੀ
ਜਿਹੜੀ ਕਰਨਾ ਕਰ।
ਸਟੋਰੀ ਲਿਬਨ ਸਟੋਰੀ ਲਿਬਨ ਨਹੀਂ ਸਾਡੇ ਸਕੂਲ 'ਚ, ਉੱਥੇ ਆਪਾਂ ਪੜ੍ਹਦੇ, ਮੈਨੂੰ ਪੜ੍ਹਨ ਉੱਥੇ ਮੈਂ ਤਾਂ ਪੜ੍ਹਦੀ ਚਲੋ ਮਤਲਬ ਮਤਲਬ ਠੋਕਦੀ ਆ।
ਸਟੋਰੀ ਦੱਸੋ, ਦੱਸੋ, ਦੱਸੋ ਬੱਚੇ ਕੀ ਸਾਰੇ ਬੱਚੇ ਕਹਿੰਦੇ ਨੇ ਰਬਾਬ ਤੇ ਪੜ੍ਹ ਵੀ ਲੈਂਦੀ ਆ, ਤੁਹਾਨੂੰ ਪੜ੍ਹਨਾ ਨਹੀਂ ਹੁੰਦਾ ਤਾਂ ਨੰਬਰ ਬਣਾਉਂਦੀ ਹੋਣੀ ਉੱਥੇ, ਹੈਨਾ?
ਮੈਂ ਸਭ ਕਲਰ ਕਰਦੀ ਹਾਂ।
ਓ wow, sleeping line, standing line, all ਸਿੱਖ ਲਿਆ ਰਬਾਬ ਨੇ। ਚਲੋ, ਇੱਦਾਂ ਤੇ ਇੱਕ ਇੱਕ ਉਹ ਲੱਗ ਜੂਗਾ ਪੂਰਾ ਕੁਛ।
ਪਰ ਟੈਸਟ ਦਾ ਪਿਆ,
ਅੱਛਾ ਵੀ ਕੀਤੇ ਇੱਦਾਂ ਤੇ ਪੂਰਾ ਦਿਨ ਲੱਗ ਜੂ ਤੇਰੇ ਟੈਸਟ ਵੇਖਣ ਤੇ।
ਟੈਸਟ ਦਾ ਪੇਪਰ, ਟੈਸਟ ਇੱਕ
ਤੂੰ ਸ਼ਾਰਟਕਟ 'ਚ ਦਿਖਾ।
ਟੈਸਟ ਪੇਪਰ
ਇਹ ਟੈਸਟ ਹੋਇਆ ਜਿੱਦਾਂ ਦੋ ਬੀਅਰ ਤੇ ਉਹਦੇ ਵਿੱਚ ਦੋ ਤੇ ਕਲਰ ਕਰਨਾ। ਇਹਨਾਂ ਤੇ ਕਲਰ ਨਹੀਂ ਕੀਤਾ, ਇਹਨਾਂ ਦੇ ਇੱਥੇ ਇੱਥੇ।
ਅੱਜ ਕਰੂੰਗੀ।
ਵਾਈ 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 ਓਕੇ, ਇਹ ਕਿੰਨੇ ਆ?
ਸਾਡੇ ਰੋਦੀ ਨਾਰੇ ਹੋ ਗਏ ਸੀ
ਟੂ। ਕਿੰਨੇ ਬਾਲਸ? ਫੋਰ ਤੇ ਸਰਕਲ ਲਾਉਣਾ, ਇਹਨੂੰ ਫੋਰ ਆ ਕਰਨਾ। ਗੁੱਡ ਜੌਬ। ਸਹਿਜ ਵੀ ਇੰਡੀਆ ਇਹੋ ਜਿਹੇ ਕੰਮ ਕਰਦਾ ਹੁੰਦਾ ਸਟਾਰਟਿੰਗ 'ਚ।
ਬਾਅਦ ਚ ਇੰਨਾ ਕਲਰ ਕੀਤਾ ਸੀ ਟੈਸਟ ਆ ਟੈਸਟ ਆ ਵੀ ਟੈਸਟ।
ਇੰਨਾ ਕਲਰ। ਓਕੇ, ਇਹਦੇ ਵਿੱਚ ਫਾਈਂਡ ਕਰਨਾ ਸਟ੍ਰਾਬੇਰੀ ਤੋਂ ਸਟ੍ਰਾਬੇਰੀ ਸਟ੍ਰਾਬੇਰੀ ਲੱਭ ਕੇ ਉਹੀ ਕਲਰ ਕਰਨਾ। ਸੇਮ ਹੀ ਹੋਣਾ ਸਾਰਾ ਫਰੂਟਸ।
ਫੇਰ ਇੱਕ ਬੱਚੇ ਨੇ ਏਦਾਂ ਕੀਤਾ, ਮੈਂ ਉਹਦੇ ਉਹਨੇ- ਉਹਦੇ ਵੱਲ ਦੇਖ ਕੇ ਕੋ
ਸਾਰਾ ਅੱਜ ਹੀ ਕੰਪਲੀਟ ਕੀਤਾ।
ਕਿ ਮੰਮਾ ਜਿਹੜੀ ਇੱਕ ਇੱਕ
ਆ ਵੀ ਦੇਖ, ਕੈਚ ਕੀਤਾ ਵਾਲਾ। ਗੁੱਡ ਜੌਬ ਰਬਾਬ। ਓਕੇ, ਵੀ ਟੈਸਟ।
ਇੱਥੇ ਇੱਕ ਉਹਨਾਂ ਨੇ ਕਿਹਾ ਵਾ ਇੱਥੇ ਇੱਕ ਲੱਭਣਾ, ਇੱਕ ਇੱਥੇ, ਦੋ, ਤਿੰਨ, ਚਾਰ, ਪੰਜ, ਅੱਠ।
Sette.
ਨਹੀਂ, ਪਹਿਲੇ ਇੱਥੇ ਹੀ ਨਹੀਂ।
ਅੱਛਾ ਅੱਛਾ ਓਕੇ, come sette ਤੂੰ sette tree ਲੱਭਣੇ ਆ, sette tree ਤੇ ਸਰਕਲ।
ਓਕੇ, ਤੇ ਇੰਡੀਅਨਸ ਤੋਂ ਸਬਜ਼ੀ ਲਿਆਂਦੀ ਸੀ ਜਿਹੜੀ, ਉਹਨੂੰ ਕਰ ਲਈਏ ਆਪਾਂ ਵਾਸ਼। ਸੋ ਲੁੱਕ, ਸੋ ਓਕੇ ਜੀ, ਸ਼ਿਮਲਾ ਮਿਰਚ ਲਿਆਂਦੀ ਹੈ ਛੋਟੀ ਛੋਟੀ ਭਰਨ ਵਾਲੀ ਐਂਡ ਦੋ ਕੁ ਵੱਡੀਆਂ ਪਾਸਤੇ ਵਾਸਤੇ। ਟਿੰਡੇ ਲੈ ਕੇ ਆਂਦੇ ਭਰਨ ਵਾਲੇ, ਕੱਦੂ ਘੀਆ ਲੈ ਕੇ ਆਂਦੇ ਆ, ਰਾਮਾ ਤੋਰੀ ਲੈ ਕੇ ਆਂਦੀ ਆ। ਫਸਟ ਟਾਈਮ ਛੇ ਸਾਲ ਬਾਅਦ ਮੈਨੂੰ ਦਿਖੀ ਇਟਲੀ ਵਿੱਚ ਤੇ ਮੈਂ ਇਹਨੂੰ ਬਣਾਉਂਗੀ। ਖੀਰੇ ਐਂਡ ਆ ਦੋ ਖੀਰੇ ਵੱਡੇ ਕੰਪਲੀਮੈਂਟਲੀ ਰਗਾਲੋ ਗਿਫਟ ਦਿੱਤੇ ਉਹਨੇ। ਤਾਰਨ ਖੀਰਾ, ਕਰੇਲੇ ਆ, ਭਰਵੇਂ ਆ ਬੈਂਗਨਸ ਐਂਡ ਭਿੰਡੀ ਆ, ਫਰੈਸ਼ ਆ, ਸੌਫਟ।
ਮਮਾ,
ਸੋ ਇਹ ਸਭ ਸਬਜ਼ੀਆਂ ਲਿਆਂਦੀਆਂ ਇੰਡੀਅਨ ਸ਼ਾਪ ਤੋਂ। ਇੰਡੀਅਨ ਸ਼ਾਪ ਨਹੀਂ, ਐਕਚੁਅਲੀ ਕਿਸੇ ਨੇ ਪੈਲੀ ਵਿੱਚ ਬੀਜੀਆਂ ਉੱਥੋਂ। ਸੋ ਇਨ ਸਭ ਦੀ ਕੋਸਟ ਸੀਗੀ ਪੱਚੀ ਯੂਰੋ, ਨਹੀਂ ਛੱਬੀ ਜਾਂ ਛੱਬੀ ਯੂਰੋ। ਸੋ ਇਹ ਸਾਡੀਆਂ ਵੀਕਲੀ ਆ, ਨਾਲ ਕੁਝ ਹੋਰ ਬਣੂਗਾ, ਲਾਈਕ ਦਾਲ ਹੋ ਗਈ, ਚਨੇ ਹੋ ਗਏ, ਇੱਕ ਇੱਕ ਦਿਨ ਹੋਰ। ਸੋ ਓਕੇ ਜੀ, ਸੋ ਇੱਧਰ ਬਾਬੜੀ ਕੁਝ ਦਿਖਾਣਾ ਚਾਹੁੰਦਾ।
ਇੱਕ ਦਿਖਾਵਾ ਤੁਹਾਨੂੰ।
ਜ਼ਿਆਦਾ ਟਾਈਮ ਨਹੀਂ ਹੈਗਾ, ਜਲਦੀ ਕਰੋ, ਜਲਦੀ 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 ਜਲਦੀ।
ਇਹਦੇ ਵਿੱਚ ਨਾ ਮੈਂ ਨੈਕਲਸ।
ਇਹਦੇ ਵਿੱਚ ਆਪਣੇ ਬ੍ਰੇਸਲੇਟ, ਨੈਕਲਸ ਸਾਰੇ ਪਾ ਲਏ guys, so you can see that. Hello, ਮੈਂ ਸਬਜ਼ੀਆਂ ਧੋ ਲਾਂ, ਫਿਰ ਇੱਧਰ ਸਫਾਈ ਕਰਨੀ ਆ। ਸੋ ਓਕੇ, ਫਿਰ ਹੁਣ ਮੈਂ ਇਹਨਾਂ ਨੂੰ ਵਾਸ਼ ਕਰ ਲਾਂ, then organise ਕਰਦੇ ਫ੍ਰਿਜ। ਲੇਕਿਨ ਮੈਨੂੰ ਫ੍ਰਿਜ ਵੀ ਵਾਸ਼ ਕਰਨੀ ਆ, ਸੋ ਵਾਸ਼ ਨਹੀਂ ਕਰਨੀ, ਮਤਲਬ ਕਲੀਨ ਕਰਨੀ ਆ ਫ੍ਰਿਜ। ਸੋ ਮੈਂ ਫ੍ਰਿਜ ਨੂੰ ਵੀ ਕਲੀਨ ਕਰ ਲਾਂ, ਸਬਜ਼ੀਆਂ ਕਲੀਨ ਕਰ ਲਾਂ। ਐਂਡ ਸੀ ਗਾਇਜ਼, ਸਬਜ਼ੀਆਂ ਸਾਰੀਆਂ ਧੁੱਪ ਚੁੱਕੀਆਂ, ਇਹਨਾਂ ਨੂੰ ਪਾਣੀ ਥੋੜਾ ਸੁੱਕਣ ਦਿੰਦੇ ਆ, then ਇਹਨਾਂ ਨੂੰ ਆਂਗੇ ਫ੍ਰਿਜ ਵਿੱਚ ਤੋਂ ਫ੍ਰਿਜ ਵੀ ਸਾਫ਼ ਕਰ ਲਈਏ। ਬਾਬੜੂ always phone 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 phone, ਕੁਛ ਹੋਰ ਨਹੀਂ। ਬੈਗ ਚੋਂ ਵਾਟਰ ਬੋਟਲ ਕੱਢੀ। ਕੀ ਹੋਇਆ ਅੱਜ? ਹਾਂਜੀ, ਚਲੋ ਬੰਦ ਕਰੋ, ਨੀਨੀ ਕਰੀਏ।